ਇੰਡੀਅਨ ਕ੍ਰਿਕਟਰ Virat Kohli ਬਾਈ ਜਨਵਰੀ ਨੂੰ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਵਿੱਚ ਸ਼ਾਮਲ ਹੋਣ ਦੇ ਲਈ Ayodhya ਜਾਣਗੇ। ਉਹ ਟੀਮ ਇੰਡੀਆ ਦੇ training session ਤੋਂ ਇੱਕ ਦਿਨ ਦੀ ਬ੍ਰੇਕ ਲੈ ਕੇ Ayodhya ਪਹੁੰਚਣਗੇ। ਵਿਰਾਟ ਤੇਈ ਨੂੰ ਫਿਰ ਟੀਮ ਇੰਡੀਆ ਦੇ ਨਾਲ ਜੁੜ ਜਾਣਗੇ। ਹੈਦਰਾਬਾਦ ਵਿੱਚ ਟੀਮ ਇੰਡੀਆ ਦਾ ਜਿਹੜਾ training session ਵੀਹ ਜਨਵਰੀ ਤੋਂ ਸ਼ੁਰੂ ਹੋਵੇਗਾ। ਟੀਮ ਇੱਥੇ ਚਾਰ ਦਿਨਾਂ ਤੱਕ ਪ੍ਰੈਕਟਿਸ ਕਰੇਗੀ। ਇੰਗਲੈਂਡ ਟੀਮ ਹੈ ਜਿਹੜੀ ਉਹ ਇੱਕੀ ਨੂੰ ਹੈਦਰਾਬਾਦ ਪਹੁੰਚ ਜਾਵੇਗੀ ਅਤੇ ਪੱਚੀ ਜਨਵਰੀ ਤੋਂ ਦੋਹਾਂ ਵਿਚਾਲੇ ਪੰਜ ਟੈਸਟ ਮੈਚਾਂ ਦੀ ਸੀਰੀਜ਼ ਦਾ ਪਹਿਲਾ ਮੁਕਾਬਲਾ ਖੇਡਿਆ ਜਾਵੇਗਾ। ਟੀਮ ਇੰਡੀਆ ਵੀਹ ਤੋਂ ਤੇਈ ਜਨਵਰੀ ਤੱਕ ਹੈਦਰਾਬਾਦ ਵਿੱਚ training session ਕਰੇਗੀ। ਚੌਵੀ ਨੂੰ ਬ੍ਰੇਕ ਦੇ ਬਾਅਦ ਹੈ ਪੱਚੀ ਨੂੰ ਟੀਮ ਪਹਿਲਾ ਮੈਚ ਖੇਡੇਗੀ। Virat Kohli ਸਣੇ ਭਾਰਤ ਦੀ ਜਿਹੜੀ ਟੈਸਟ ਟੀਮ ਵਿੱਚ ਸ਼ਾਮਲ ਸਾਰੇ ਹੀ ਖਿਡਾਰੀ ਤੇ ਸਪੋਰਟ ਸਟਾਫ ਇਸ ਦੌਰਾਨ ਹੈਦਰਾਬਾਦ ਵਿੱਚ ਰਹਿਣਗੇ। ਰਿਪੋਰਟ ਅਨੁਸਾਰ Virat Kohli ਇੱਕੀ ਜਨਵਰੀ ਦੀ ਟ੍ਰੇਨਿੰਗ ਤੇ ਬਾਅਦ ਇੱਕ ਦਿਨ ਦਾ ਬ੍ਰੇਕ ਲੈਣਗੇ। ਉਹਨਾਂ ਨੇ Ayodhya ਵਿੱਚ ਰਾਮ ਮੰਦਿਰ ਦਾ ਉਦਘਾਟਨ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ B C C I ਤੋਂ ਬ੍ਰੇਕ ਮੰਗੀ ਸੀ, ਜੋ ਕਿ ਅਪਰੂਵ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਵਿਰਾਟ ਨੂੰ ਰਾਮ ਲੱਲਾ ਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਵਿੱਚ ਸ਼ਾਮਲ ਹੋਣ ਦਾ ਅਫੀਸ਼ੀਅਲ ਇਨਵੀਟੇਸ਼ਨ ਭੇਜਿਆ ਗਿਆ ਸੀ। ਉਹਨਾਂ ਦੇ ਨਾਲ ਭਾਰਤ ਦੇ ਸਾਬਕਾ ਕ੍ਰਿਕਟਰ ਸਚਿਨ ਤੇਂਦੁਲਕਰ ਅਤੇ ਮਹਿੰਦਰ ਸਿੰਘ ਧੋਨੀ ਨੂੰ ਵੀ Ayodhya ਜਾਣ ਦਾ ਜਿਹੜਾ ਇਨਵੀਟੇਸ਼ਨ ਮਿਲਿਆ। ਸੋ ਇਸ ਕਰਕੇ Virat Kohli ਨੇ ਹੁਣ ਇੱਕ ਦਿਨ ਦੀ ਬ੍ਰੇਕ ਹੈ ਜਿਹੜੀ ਮੈਚ ਤੋਂ ਲੈ ਲਈ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana live. Indian cricketer Virat Kohli ਬਾਈ ਜਨਵਰੀ ਨੂੰ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਵਿੱਚ ਸ਼ਾਮਲ ਹੋਣ ਦੇ ਲਈ Ayodhya ਜਾਣਗੇ। ਉਹ ਟੀਮ ਇੰਡੀਆ ਦੇ training session ਤੋਂ ਇੱਕ ਦਿਨ ਦੀ ਬ੍ਰੇਕ ਲੈ ਕੇ Ayodhya ਪਹੁੰਚਣਗੇ। ਵਿਰਾਟ ਤੇਈ ਨੂੰ ਫਿਰ ਟੀਮ ਇੰਡੀਆ ਦੇ ਨਾਲ ਜੁੜ ਜਾਣਗੇ। ਹੈਦਰਾਬਾਦ ਵਿੱਚ ਟੀਮ ਇੰਡੀਆ ਦਾ ਜਿਹੜਾ training session ਵੀਹ ਜਨਵਰੀ ਤੋਂ ਸ਼ੁਰੂ ਹੋਵੇਗਾ। ਟੀਮ ਇੱਥੇ ਚਾਰ ਦਿਨਾਂ ਤੱਕ ਪ੍ਰੈਕਟਿਸ ਕਰੇਗੀ। ਇੰਗਲੈਂਡ ਟੀਮ ਹੈ ਜਿਹੜੀ ਉਹ ਇੱਕੀ ਨੂੰ ਹੈਦਰਾਬਾਦ ਪਹੁੰਚ ਜਾਵੇਗੀ ਅਤੇ ਪੱਚੀ ਜਨਵਰੀ ਤੋਂ ਦੋਹਾਂ ਵਿਚਾਲੇ ਪੰਜ ਟੈਸਟ ਮੈਚਾਂ ਦੀ ਸੀਰੀਜ਼ ਦਾ ਪਹਿਲਾ ਮੁਕਾਬਲਾ ਖੇਡਿਆ ਜਾਵੇਗਾ। ਟੀਮ ਇੰਡੀਆ ਵੀਹ ਤੋਂ ਤੇਈ ਜਨਵਰੀ ਤੱਕ ਹੈਦਰਾਬਾਦ ਵਿੱਚ training session ਕਰੇਗੀ। ਚੌਵੀ ਨੂੰ ਬ੍ਰੇਕ ਦੇ ਬਾਅਦ ਹੈ ਪੱਚੀ ਨੂੰ ਟੀਮ ਪਹਿਲਾ ਮੈਚ ਖੇਡੇਗੀ। Virat Kohli ਸਣੇ ਭਾਰਤ ਦੀ ਜਿਹੜੀ ਟੈਸਟ ਟੀਮ ਵਿੱਚ ਸ਼ਾਮਲ ਸਾਰੇ ਹੀ ਖਿਡਾਰੀ ਤੇ ਸਪੋਰਟ ਸਟਾਫ ਇਸ ਦੌਰਾਨ ਹੈਦਰਾਬਾਦ ਵਿੱਚ ਰਹਿਣਗੇ। ਰਿਪੋਰਟ ਅਨੁਸਾਰ Virat Kohli ਇੱਕੀ ਜਨਵਰੀ ਦੀ ਟ੍ਰੇਨਿੰਗ ਤੇ ਬਾਅਦ ਇੱਕ ਦਿਨ ਦਾ ਬ੍ਰੇਕ ਲੈਣਗੇ। ਉਹਨਾਂ ਨੇ Ayodhya ਵਿੱਚ ਰਾਮ ਮੰਦਿਰ ਦਾ ਉਦਘਾਟਨ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ B C C I ਤੋਂ ਬ੍ਰੇਕ ਮੰਗੀ ਸੀ, ਜੋ ਕਿ ਅਪਰੂਵ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਵਿਰਾਟ ਨੂੰ ਰਾਮ ਲੱਲਾ ਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਵਿੱਚ ਸ਼ਾਮਲ ਹੋਣ ਦਾ ਅਫੀਸ਼ੀਅਲ ਇਨਵੀਟੇਸ਼ਨ ਭੇਜਿਆ ਗਿਆ ਸੀ। ਉਹਨਾਂ ਦੇ ਨਾਲ ਭਾਰਤ ਦੇ ਸਾਬਕਾ ਕ੍ਰਿਕਟਰ ਸਚਿਨ ਤੇਂਦੁਲਕਰ ਅਤੇ ਮਹਿੰਦਰ ਸਿੰਘ ਧੋਨੀ ਨੂੰ ਵੀ Ayodhya ਜਾਣ ਦਾ ਜਿਹੜਾ ਇਨਵੀਟੇਸ਼ਨ ਮਿਲਿਆ। ਸੋ ਇਸ ਕਰਕੇ Virat Kohli ਨੇ ਹੁਣ ਇੱਕ ਦਿਨ ਦੀ ਬ੍ਰੇਕ ਹੈ ਜਿਹੜੀ ਮੈਚ ਤੋਂ ਲੈ ਲਈ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.